ਚੱਪੇ ਚੱਪੇ ਤੇ ਫੌਜ ਦਾ ਪਹਿਰਾ ਸੀਗਾ। ਇਸੇ ਕਰਕੇ ਭਾਈ ਗਨੀ ਖਾਂ, ਭਾਈ ਨਬੀ ਖਾਨ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਉੱਚ ਦਾ ਪੀਰ ਬਣਾਇਆ। ਇਹ ਸੇਵਾ, ਵਡਮੁੱਲੀ ਸੇਵਾ ਉਹਨਾਂ ਦੇ ਹਿੱਸੇ ਆਈ। ਤੇ ਜਦੋਂ ਰਸਤੇ ਵਿੱਚ ਫੌਜ ਮਿਲੀ, ਉਹਨਾਂ ਦੀ ਪਾਲਕੀ ਦੇਖੀ ਕਿ ਇਹ ਪਾਲਕੀ ਵਿੱਚ ਕੌਣ ਸਵਾਰ ਹੈ। ਮੁਗਲ ਫੌਜਾਂ ਨੇ ਜਦੋਂ ਦੇਖਿਆ ਕਿ ਇਹ ਬਹੁਤ ਸੁੰਦਰ ਪਾਲਕੀ ਹੈ ਤੇ ਪਾਲਕੀ ਨੂੰ ਕੰਧਾ ਦੇਣ ਵਾਲੇ ਉਹ ਵੀ ਮੁਸਲਮਾਨ ਨੇ, ਉਹਨਾਂ ਨੇ ਫਿਰ ਭਾਈ ਗਨੀ ਖਾਂ, ਨਬੀ ਖਾਨ ਦੇ ਕੋਲੋਂ ਪੁੱਛਿਆ ਕਿ ਇਸ ਪਾਲਕੀ ਵਿੱਚ ਕੌਣ ਸਵਾਰ ਹੈ? ਤੇ ਉਹਨਾਂ ਨੇ ਆਖਿਆ ਕਿ ਭਾਈ ਇਹ ਉੱਚ ਦਾ ਪੀਰ ਹੈ। ਉੱਚ ਜਿਹੜਾ ਇੱਕ ਪਿੰਡ ਮੰਨਿਆ ਜਾਂਦਾ ਪਾਕਿਸਤਾਨ ਵਿੱਚ, ਜਿੱਥੋਂ ਦਾ ਪੀਰ ਜਿਹੜਾ ਬੜਾ ਮੰਨਿਆ ਪਰਮੰਨਿਆ, ਇਸਲਾਮ ਮੁਸਲਮਾਨ ਜਗਤ ਵਿੱਚ ਉਹਨਾਂ ਦਾ ਬੜਾ ਅਦਬ ਹੈ। ਇਸ ਕਰਕੇ ਉਹ ਜਿਹੜੇ ਹਾਕਮ ਸਨ, ਉਹਨਾਂ ਨੇ ਵੀ ਸਗੋਂ ਨਮਸਕਾਰ ਕੀਤੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਿ ਇਹ ਉੱਚ ਦਾ ਪੀਰ ਹੈ।